STAR AG NEWS channel ਤੇ ਤੁਹਾਡਾ ਸਵਾਗਤ ਕਰਦੇ ਹਾਂ। ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ STAR AG NEWS channel ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਮਲਜੀਤ ਕੌਰ। ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਚਾਹੁੰਦੇ ਆ ਕਿ ਜਿਹੜੀਆਂ ਸੈਂਟਰਲ ਗਵਰਨਮੈਂਟ ਦੀਆਂ ਜਿੰਨੀਆਂ ਵੀ ਸਕੀਮਾਂ ਹੈਗੀਆਂ, ਉਹ ਹਰ ਇੱਕ ਦੇ ਘਰ ਘਰ ਤੱਕ ਪਹੁੰਚਣੀਆਂ ਚਾਹੀਦੀਆਂ ਨੇ। ਇਸੇ ਤਰੀਕੇ ਨਾਲ ਮੋਦੀ ਸਾਹਿਬ ਜੀ ਨੇ ਇੱਕ ਵੈਨ ਲਿਆਂਦੀ ਹੈਗੀ ਸਕੀਮਾਂ ਦੀ, ਜੋ ਕਿ ਮੋਦੀ ਜੀ ਦੀ ਵੈਨ ਹੈਗੀ ਆ। ਉਹ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਵਿੱਚ ਜਾ ਕੇ ਉਹ ਸਕੀਮਾਂ ਜਿਹੜੀਆਂ ਹੈਗੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ। ਔਰ ਤੁਸੀਂ ਲੋਕ ਜਾਣਦੇ ਹੋ ਕਿ ਜਿਵੇਂ ਆਮ ਆਦਮੀ ਦੀ ਜਿਹੜੀ ਸਰਕਾਰ ਹੈਗੀ ਆ, ਉਹ ਇਹ ਸਕੀਮਾਂ ਨੂੰ ਸਾਡੇ ਪੰਜਾਬ ਦੇ ਵਿੱਚ ਲਾਗੂ ਹੋਣ ਨਹੀਂ ਦੇ ਰਹੇ ਆ। ਤਾਂ ਇਹਨਾਂ ਸਕੀਮਾਂ ਨੂੰ ਲਾਗੂ ਕਰਨ ਵਾਸਤੇ ਜਿਹੜੀ ਸਾਡੀ ਮੋਦੀ ਸਾਹਿਬ ਜੀ ਦੀ ਜਿਹੜੀ ਵੈਨ ਆ ਰਹੀ ਆ, ਅਸੀਂ ਬੜੇ ਖੁਸ਼ਨਸੀਬ ਹੈਗੇ ਆ ਕਿ ਇਹ ਵੈਨ ਜਿਹੜੀ ਹੈਗੀ ਆ ਸਾਡੇ ਇਲਾਕੇ 31 ਨੰਬਰ ਵਾਰਡ ਦੇ ਵਿੱਚ ਕੱਲ ਆਉਣ ਜਾ ਰਹੀ ਆ। ਔਰ ਇਹ ਵਾਲੀ ਜਿਹੜੀ ਵੈਨ ਹੈਗੀ ਆ, ਉਹਦਾ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੰਨੀ ਹੈਗੀ ਆ। ਕੱਲ ਇਹ ਵੈਨ ਜਿਹੜੀ ਆ 100 ਫੁੱਟੀ ਰੋਡ ਦੇ ਉੱਤੇ ਤਰਲੋਕ ਡੇਅਰੀ ਦੇ ਆਪੋਜ਼ਿਟ ਸਾਈਡ ਦੇ ਉੱਤੇ ਸਾਡੀ ਜਿਹੜੀ ਹੈਗੀ ਆ ਉਹ ਉੱਥੇ ਲੱਗੂਗੀ। ਔਰ ਇਹਦਾ ਟਾਈਮ ਜਿਹੜਾ ਹੋਊਗਾ ਉਹ ਕੱਲ ਦੁਪਹਿਰੇ 3 ਵਜੇ ਆ। ਤਾਂ ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਰਿਕੁਐਸਟ ਕਰਦੀ ਆ ਕਿ ਕੱਲ 3 ਵਜੇ 100 ਫੁੱਟੀ ਰੋਡ ਦੇ ਉੱਤੇ ਤਰਲੋਕ ਡੇਅਰੀ ਦੇ ਆਪੋਜ਼ਿਟ ਸਾਈਡ ਦੇ ਉੱਤੇ ਟੈਂਟ ਲੱਗੇ ਹੋਣਗੇ, ਉੱਥੇ ਵੱਧ ਤੋਂ ਵੱਧ ਜਿਹੜੇ ਹੈਗੇ ਆ ਉੱਥੇ ਪਹੁੰਚਣ, ਕਿਉਂਕਿ ਇੱਥੇ ਜਿਹੜੀਆਂ ਜਿਹੜੀਆਂ ਸਕੀਮਾਂ ਦੇ ਅਧਿਕਾਰੀ ਹੋਣਗੇ, ਮੈਂ ਕਿ ਜੋ ਕਿ ਰੈਪਿਊਟੇਡ ਆਫੀਸਰਸ ਜੋ ਕਿ ਉਸ ਸਕੀਮਾਂ ਵਾਸਤੇ ਅਲਾਟ ਕੀਤੇ ਹੋਏ ਆ, ਉਸ ਮੌਕੇ ਦੇ ਉੱਤੇ ਤੁਹਾਨੂੰ ਉਹ ਆਫੀਸਰਸ ਵੀ ਜਿਹੜੇ ਹੈਗੇ ਆ ਉੱਥੇ ਮਿਲਣਗੇ ਔਰ ਤੁਹਾਨੂੰ ਔਨ the spot ਉਸ ਸਕੀਮਾਂ ਦਾ ਜਿਹੜਾ ਫਾਇਦਾ ਜਿਹੜਾ ਹੈਗਾ ਤੁਸੀਂ ਉਠਾ ਸਕੋਗੇ। ਜਿਹੜੇ ਮੇਨ ਮੇਨ ਡਾਕੂਮੈਂਟਸ ਹੈਗੇ ਆ, ਉਹ ਆਪਣੇ ਨਾਲ ਤੁਸੀਂ ਲੈ ਕੇ ਜ਼ਰੂਰ ਆਇਓ। ਅਗਰ ਤੁਹਾਨੂੰ ਕੁਝ ਨਹੀਂ ਸਮਝ ਆਂਦਾ, ਤੁਸੀਂ ਸਾਡੇ ਨਾਲ ਸੰਪਰਕ ਤੁਸੀਂ ਇਹ ਕਰ ਸਕਦੇ ਹੋ। ਤਾਂ ਕੁਝ ਮੈਂ ਸਕੀਮਾਂ ਦੇ ਬਾਰੇ ਤੁਹਾਨੂੰ ਦੱਸ ਰਹੀ ਹੈਗੀ ਆ। ਜਿਵੇਂ ਸਾਡੀਆਂ ਬੱਚੀਆਂ ਹੈਗੀਆਂ ਨੇ, ਬੱਚਿਆਂ ਵਾਸਤੇ ਤੁਹਾਨੂੰ ਸੁਕੰਨਿਆ ਯੋਜਨਾ ਇਹਦੇ ਵਿੱਚ ਤੁਹਾਨੂੰ ਮਿਲੂਗੀ। ਉਸੇ ਤਰੀਕੇ ਨਾਲ ਜਿਵੇਂ ਕਿਸੇ ਦਾ ਆਯੁਸ਼ਮਾਨ ਕਾਰਡ ਬਣਨਾ ਹੈ, ਉਹ ਆਪਣਾ ਆਯੁਸ਼ਮਾਨ ਕਾਰਡ ਬਣਵਾ ਸਕਦੇ ਆ। ਕੁਝ ਪਰਿਵਾਰਾਂ ਦੇ ਵਿੱਚ ਹਲੇ ਤੱਕ ਵੀ ਸ਼ੌਚਾਲਿਆ ਨਹੀਂ ਹੈਗੇ ਆ, ਤਾਂ ਉਸ ਸ਼ੌਚਾਲਿਆ ਸਕੀਮ ਵੀ ਜਿਹੜੀ ਹੈਗੀ ਆ ਉੱਥੇ ਤੁਹਾਨੂੰ ਮਿਲ ਜੂਗੀ। ਉਸੇ ਤਰੀਕੇ ਨਾਲ ਕੁਝ ਆਪਣੇ ਛੋਟੇ ਛੋਟੇ ਉਦਯੋਗ, ਛੋਟੇ ਛੋਟੇ ਬਿਜ਼ਨਸ ਅਗਰ ਲੋਕ ਸਟਾਰਟ ਕਰਨਾ ਚਾਹੁੰਦੇ ਆ, ਤਾਂ ਜਿਹਦੇ ਵਿੱਚ ਤੁਹਾਨੂੰ ਵਿਸ਼ਵਕਰਮਾ ਯੋਜਨਾ ਜਿਹੜਾ ਹੈਗਾ ਉਹ ਵੀ ਮਿਲੂਗਾ। ਉਸ ਤੋਂ ਬਾਅਦ ਤੁਹਾਨੂੰ ਮੁਦਰਾ ਲੋਨ ਜੇ ਤੁਸੀਂ ਲੈਣਾ ਚਾਹੁੰਦੇ ਹੋ, ਤੁਸੀਂ ਉਹ ਲੈ ਸਕਦੇ ਹੋ। ਉਸ ਤੋਂ ਬਾਅਦ ਜਿਨ੍ਹਾਂ ਲੋਕਾਂ ਕੋਲ ਖਾਲੀ ਪਲਾਟ ਆ, ਉਹ ਆਪਣਾ ਘਰ ਬਣਾਉਣਾ ਚਾਹੁੰਦੇ ਹੈਗੇ ਆ, ਉਹਦੇ ਵਿੱਚ ਤੁਹਾਨੂੰ ਆਵਾਸ ਯੋਜਨਾ ਜਿਹੜੀ ਹੈਗੀ ਆ, ਉਹ ਵੀ ਉਹਦੇ ਵਿੱਚ ਤੁਹਾਨੂੰ ਮਿਲੂਗੀ। ਤਾਂ ਮੈਂ ਚਾਹੁੰਦੀ ਹੈਗੀ ਆ ਕਿ ਮੇਰੇ ਨਗਰ ਜਿਹੜੇ ਸਾਡੇ ਘਰ ਦੇ ਇਲਾਕੇ ਦੇ ਜਿਹੜੇ ਵਾਸੀ ਹੈਗੇ ਹੈ, ਉਹ ਸਾਰੇ ਜਿਹੜੇ ਹੈਗੇ ਆ ਇਸ ਚੀਜ਼ ਦਾ ਜਿਹੜਾ ਹੈਗਾ ਜ਼ਿਆਦਾ ਤੋਂ ਜ਼ਿਆਦਾ ਜਿਹੜਾ ਹੈਗਾ ਫਾਇਦਾ ਲੈ ਸਕਣ। ਉੱਥੇ ਅਸੀਂ ਵੀ ਅਵੇਲੇਬਲ ਹੋਵਾਂਗਾ, ਮੈਂ ਵੀ ਹੋਊਂਗੀ, ਸਰਦਾਰ ਬਲਵਿੰਦਰ ਜੀ ਵੀ ਉੱਥੇ ਤੁਹਾਨੂੰ ਅਵੇਲੇਬਲ ਹੋਣਗੇ। ਔਰ ਜ਼ਿਆਦਾ ਜਾਣਕਾਰੀ ਅਗਰ ਤੁਸੀਂ ਇਹਦੇ ਬਾਰੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਦੋ ਨੰਬਰ ਮੈਂ ਤੁਹਾਨੂੰ ਦੇ ਰਹੀ ਹਾਂ ਜਿਨ੍ਹਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। 9815558080 ਤੇ ਕੰਟੈਕਟ ਕਰੋ ਜਾਂ ਫਿਰ ਤੁਸੀਂ 9875559545 ਤੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਮੈਂ ਸਭ ਨੂੰ ਰਿਕੁਐਸਟ ਕਰਾਂਗੀ, ਇਹ ਜਿਹੜੀਆਂ ਸਕੀਮਾਂ ਹੈਗੀਆਂ, ਇਹ ਹਰ ਵਰਗ ਦੇ ਲੋਕਾਂ ਵਾਸਤੇ, ਚਾਹੇ ਉਹ ਲੇਡੀਜ਼ ਹੈਗੀ ਆ, ਚਾਹੇ ਉਹ ਜੈਂਟਸ ਹੈਗੀ ਆ, ਉਹ ਸਾਰੇ ਇਸ ਚੀਜ਼ ਦਾ ਲਾਹਾ ਲੈ ਸਕਦੇ ਆ। ਤੇ ਤੁਸੀਂ ਉੱਥੇ ਜ਼ਰੂਰ ਪਹੁੰਚੋ। ਧੰਨਵਾਦ।